ਕਰਵਾਚੌਥ ਦੀ ਰਾਤ ਬਟਾਲਾ ਸ਼ਹਿਰ ਦੇ ਮੁੱਖ ਚੌਰਾਹੇ ਉੱਤੇ ਵੱਡੀ ਘਟਨਾ ਵਾਪਰੀ ਹੈ। ਤਾਂ ਮੋਟਰਸਾਈਕਲ ਤੇ ਸਵਾਰ ਦੋ ਅਣਪਛਾਤੇ ਨੌਜਵਾਨਾਂ ਨੇ ਸ਼ਰੇਆਮ ਕਈ ਰਾਊਂਡ ਫਾਇਰਿੰਗ ਕੀਤੀ ਹੈ। ਇਸ ਘਟਨਾ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਚਾਰ ਹੋਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋ ਗਏ ਨੇ। ਉਹਨਾਂ ਦਾ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਇਲਾਜ ਚੱਲ ਰਿਹਾ ਹੈ। ਸੋ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਚਸ਼ਮਦੀਦ ਅਤੇ ਜ਼ਖਮੀ ਗਵਾਹ ਸੰਦੀਪ ਨੇ ਦੱਸਿਆ ਕਿ ਇੱਕ ਦੁਕਾਨ ਦੇ ਬਾਹਰ ਖੜਾ ਸੀ ਕਿ ਜਦੋਂ ਅਚਾਨਕ ਗੋਲੀਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਦੁਕਾਨ ਮਾਲਕ ਅਤੇ ਇੱਕ ਹੋਰ ਨੌਜਵਾਨ ਗੋਲੀਬਾਰੀ ਦੀ ਲਪੇਟ ਦੇ ਵਿੱਚ ਆ ਗਿਆ ਤੇ ਜ਼ਖਮੀ ਹੋ ਗਏ ਨੇ। ਸੂਤਰਾਂ ਅਨੁਸਾਰ ਗੋਲੀਬਾਰੀ ਕਾਂਗਰਸੀ ਨੇਤਾ ਤੇ ਸ਼ਰਾਬ ਕਾਰੋਬਾਰੀ ਦੀਪੂ ਜੈਂਤੀਪੁਰੀ ਦੇ ਰਿਸ਼ਤੇਦਾਰ ਦੀ ਮਾਲਕੀ ਵਾਲੀ ਦੁਕਾਨ ਦੇ ਬਾਹਰ ਹੋਈ ਹੈ। ਸੋ ਦੁਕਾਨ ਮਾਲਕ, ਉੱਥੇ ਕੰਮ ਕਰਨ ਵਾਲੇ ਕਰਮਚਾਰੀ ਤੇ ਰਾਹਗੀਰ ਵੀ ਗੋਲੀਆਂ ਦੀ ਲਪੇਟ ਦੇ ਵਿੱਚ ਆ ਗਏ ਨੇ। ਸੋ ਦੱਸ ਦਈਏ ਕਿ ਸਿਵਲ ਹਸਪਤਾਲ ਬਟਾਲਾ ਦੇ ਡਿਊਟੀ ਮੈਡੀਕਲ ਅਫਸਰ ਦੇ ਅਨੁਸਾਰ ਗੋਲੀ ਲੱਗਣ ਦੇ ਮਾਮਲੇ ਦੇ ਵਿੱਚ 6 ਲੋਕਾਂ ਨੂੰ ਹਸਪਤਾਲ ਲਿਆਂਦਾ ਗਿਆ। ਉਹਨਾਂ ਚੋਂ ਦੋ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦੋਂ ਕਿ ਬਾਕੀ ਚਾਰ ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ। ਸੋ ਥਾਣਾ ਸਿਟੀ ਬਟਾਲਾ ਦੇ ਅਧਿਕਾਰੀ ਸੁਖਜਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੋਲੀਬਾਰੀ ਦੀ ਸੂਚਨਾ ਮਿਲੀ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਖਲੋਤੇ ਸੀ। ਪੰਜ ਸੱਤ ਭਰਾ ਆਈ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ, ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ। ਹਾਂਜੀ।
ਕਾਹਦੇ ਤੇ ਆਏ ਸੀ?
ਕੋਈ ਸਕੂਟਰੀ ਤੇ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ 10 12 ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਉੱਤੇ ਵੀ ਚਲਾਈ?
ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪੇਠ ਸੀ। ਸਾਡੀ ਪੇਠ ਸੀ। ਸਾਡੇ ਜਿਹੜੇ ਮੁੰਡੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਜਿਸ ਤਰ੍ਹਾਂ ਅਸੀਂ ਆ, ਦੋ ਮੁੰਡੇ ਹੋਰ ਨੇ। ਹਾਂਜੀ।
ਕੀ ਹੋਇਆ ਸੀ?
ਸੂਚਨਾ ਪ੍ਰਾਪਤ ਹੋਈ ਹੋਣੀ ਹੈਗੀ ਹੈ, ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ। ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ।
ਤੇ ਕਿੰਨੇ ਲੋਕ ਜ਼ਖਮੀ?
ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ?
ਨਹੀਂ, ਮੈਨੂੰ ਹਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।
ਕੀ ਹੈ ਜਿਹੜਾ ਫਾਇਰਿੰਗ ਇੰਸੀਡੈਂਟ ਹੋਇਆ, ਕੀ ਤੁਹਾਡੇ ਕੋਲ ਕਿੰਨੇ ਲੋਕ ਆਏ?
ਅੱਜ ਸਾਡੇ ਕੋਲ ਤਕਰੀਬਨ 8:20 ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot, ਤੇ ਇਹ ਜਿਹੜੇ ਇਨਸੀਡੈਂਟ 'ਚ 6 ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ ਉਹ 6 ਸੀਗੇ, ਤੇ ਜਿਹੜੇ ਦੋ ਸੀਗੇ ਉਹਨਾਂ 'ਚ ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead, ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ, ਉਹ ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਬ੍ਰੌਡ ਡੈਡ ਮੋਚਰੀ ਜਾਂ?
ਨਹੀਂ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਉਹਨਾਂ ਕੋਲ ਉਹਨਾਂ ਕੋਲ ਜਿਹੜੀ ਬੋਡੀ ਸੀ।
ਜ਼ਖਮੀਆਂ ਦਾ ਨਾਮ ਕੀ ਹੈ?
ਹਾਂਜੀ, ਜ਼ਖਮੀ ਦੇ ਨਾਮ, there were four patients ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।